ਪਿੰਡ ਨੂਰ ਸ਼ਾਹ ਵਿੱਚ ਹੋਈ ਲੜਾਈ, ਲੱਗੀਆਂ ਗੰਭੀਰ ਸੱਟਾਂ, ਦੋਨੋਂ ਧਿਰਾਂ ਹੋਈਆਂ ਦਾਖਲ ਸਰਕਾਰੀ ਫਾਜ਼ਿਲਕਾ ਹਸਪਤਾਲ ਦੇ ਵਿੱਚ ਔਰ ਲਾਏ ਗੰਭੀਰ ਇੱਕ ਦੂਜੇ ਤੇ ਇਲਜ਼ਾਮ। ਦੁਕਾਨ ਅਤੇ ਮੋਟਰਸਾਈਕਲ ਨੂੰ ਅੱਗ ਨਾਲ ਫੂਕ ਦਿੱਤਾ। ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਪਿੰਡ ਨੂਰ ਸ਼ਾਹ ਵਿੱਚ ਹੋਈ ਬੜੀ ਗੰਭੀਰ ਲੜਾਈ ਔਰ ਇਸ ਲੜਾਈ ਵਿੱਚ ਬਹੁਤ ਸਾਰਾ ਨੁਕਸਾਨ ਹੋ ਚੁੱਕਾ ਹੈ। ਦੋਨੋਂ ਧਿਰਾਂ ਇਸ ਟਾਈਮ ਦਾਖਲ ਹਨ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ। ਦੁਕਾਨ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ, ਫਰਿੱਜ ਨੂੰ ਬੁਰੀ ਤਰ੍ਹਾਂ ਸਾੜਿਆ ਗਿਆ, ਸ਼ਟਰ ਨੂੰ ਬੁਰੀ ਤਰ੍ਹਾਂ ਤੋੜਿਆ ਗਿਆ ਹੈ ਔਰ ਇਸ ਲੜਾਈ ਦੇ ਵਿੱਚ ਇੱਕ ਮੋਟਰਸਾਈਕਲ ਵੀ ਸਾੜ ਕੇ ਸੁਆਹ ਕਰ ਦਿੱਤਾ ਗਿਆ ਹੈ। ਇੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਲੜਾਈ ਇੱਕ ਖੇਤ ਦੇ ਵਿੱਚ ਹੋਈ ਸੀ ਔਰ ਉੱਥੋਂ ਲੜਾਈ ਵੱਧਦੀ ਵੱਧਦੀ ਪਿੰਡ ਤੱਕ ਪਹੁੰਚੀ ਤੇ ਕੱਲ੍ਹ ਵੱਡੇ ਪੱਧਰ ਤੇ ਨੁਕਸਾਨ ਔਰ ਭੰਨ ਤੋੜ ਕੀਤੀ ਗਈ। ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਨੂੰ ਗੰਭੀਰ ਸੱਟਾਂ ਲੱਗੀਆਂ ਔਰ ਉਸ ਨੂੰ ਰੈਫਰ ਕੀਤਾ ਗਿਆ ਫਰੀਦਕੋਟ ਹਸਪੀਟਲ ਦੇ ਵਿੱਚ।
ਵੀ ਮਾਮਲਾ ਇਹ ਹੋਇਆ ਹੈ ਵੀ ਮੈਂ ਤਾਂ ਖਾਦ ਪਾ ਰਿਹਾ ਸੀ, ਮੇਰਾ ਪਰਿਵਾਰ ਭੱਜਿਆ ਯਕਦਮ, ਗਾਲਾਂ ਕੱਢਦਾ ਭੱਜਿਆ। ਇਹਨੇ ਮੈਨੂੰ ਆਵਾਜ਼ ਤਾਂ ਮਾਰੀ, ਪਰ ਮੈਨੂੰ ਸੁਣਾਈ ਨਾ ਦਿੱਤਾ। ਇਹਨੇ ਜਦੋਂ ਗਾਲਾਂ ਕੱਢ ਕੇ ਭੱਜੀ ਨਾ, ਤਾਂ ਮੈਂ ਖਾਦ ਦੀ ਝੋਲੀ ਵਿੱਚ ਝੋਨੇ ਦੇ ਸੱਟਦਾ, ਮੈਂ ਮਗਰ ਭੱਜ ਪਿਆ। ਵੇਖਾ ਤਾਂ ਮੇਰੇ ਆਣ ਸਾਰ ਪਹਿਲਾਂ ਹੀ ਮੇਰੇ ਆਣ ਤੋਂ ਇਹ ਕੰਮ ਮੁੰਡੇ ਦੇ ਕਾਪਾ ਕੂਪੇ ਮਾਰੀ ਪਏ ਸੀ, ਸੱਟਾਂ ਸੁੱਟਾਂ ਉਹਨਾਂ ਦੀ ਮਾਂ ਦੇ ਕੀਤੀ ਬੈਠੇ ਸੀ, ਇਹ ਗੁੜੀਆ ਦੇ ਵੀ। ਤੇ ਮੈਂ ਜਦੋਂ ਨਾਂ ਲਿਆ ਵੀ ਕੀ ਚੱਕਰ ਕੀ ਬਣਾ, ਤਾਂ ਉਹਨਾਂ ਮੈਨੂੰ ਨਾ ਪੁੱਛਿਆ ਨਾ ਦੱਸਿਆ, ਮੇਰੇ ਗਲ 'ਚ ਸਾਫਾ ਪਾ ਕੇ ਮੇਰਾ ਗਲ ਘੁੱਟੀ ਰੱਖਣ। ਮੇਰਾ ਗਲ ਮੈਨੂੰ ਨਹੀਂ ਪਤਾ ਕਿਹਨੇ ਛਡਾਇਆ, ਬਾਕੀ ਨਾਂ ਲੈਂਦੇ ਨੇ। ਉੱਥੇ ਢਾਣੀ ਦਾ ਮੁੰਡਾ ਹੈਗਾ, ਉਹ ਕਹਿੰਦਾ ਜੇ ਮੈਂ ਤੈਨੂੰ ਨਾ ਛਡਾਉਂਦਾ ਨਾ ਤੇਰੀ ਛੁੱਟੀ ਸੀ, ਤੇ ਵਾਕਈ ਮੇਰੀ ਛੁੱਟੀ ਸੀ। ਇਹ ਨਹੀਂ ਵੀ ਮੈਂ ਝੂਠ ਬੋਲਦਾ ਹਾਂ। ਉਹਨਾਂ ਆਪਦੇ ਮਨੋਂ ਤਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੂਰੀ।
ਮਸਲਾ ਕੀ ਸੀ?
ਮਸਲਾ ਸਮਝ ਹੀ ਨਹੀਂ ਆਉਂਦੀ, ਉਹ ਬਸ ਇੱਕੋ ਚੱਕਰ ਬਣਾਉਂਦੇ ਨੇ। ਇਹਨੇ ਆਨੇ ਕੱਢੇ ਨੇ ਮੁੰਡੇ ਨੇ। ਅੱਛਾ, ਆਨੇ ਕੱਢਣ ਦਾ ਮਤਲਬ ਇਹ ਹੁੰਦਾ ਹੈ ਵੀ ਕੋਈ ਰੰਜਿਸ਼ ਹੋਵੇ ਤਾਂ ਫਿਰ ਤਾਂ ਆਨੇ ਕੱਢੇ। ਇਹ ਤਾਂ ਬਾਲ ਗਿਆ ਛੋਟੀ ਜਿਹੀ ਥੱਬੀ ਘਾਹ ਦੀ ਸੱਟਣ, ਬਸ ਐਨੇ ਚ ਉਹ ਪਰੋਂ ਚਾਰ ਪੰਜ ਜਣੇ ਆਏ।
ਰਾਤ ਪਿੰਡ ਨੂਰ ਸ਼ਾਹ ਚ ਤੋੜ ਭੰਨ ਦੁਕਾਨ ਦੀ ਹੋਈ, ਅਸੀਂ ਫੋਟੋ ਵੀਡੀਓ ਬਣਾ ਕੇ ਲਿਆਈ, ਉਹ ਮਾਮਲੇ ਨਾਲ ਸੰਬੰਧਿਤ ਹੀ ਹੈ ਜੀ?
ਹਾਂਜੀ, ਉਹ ਰੰਜਿਸ਼ ਤਾਂ ਇਹੀ ਹੀ ਕੱਢਦੇ ਪਏ ਨੇ ਨਾ, ਇਹ ਹੀ ਕੱਢਦੇ, ਬੇਦਖਲ ਕਿਉਂ ਨੇ, ਰਾਜ਼ੀਨਾਮਾ ਕਿਉਂ ਨਹੀਂ ਕਰਦੇ ਪਏ?
ਇਹੀ ਲੜਾਈ ਹੈ ਜਿਹੜੀ ਕੱਲ੍ਹ ਸੀ?
ਹਾਂਜੀ, ਇਹੋ ਹੀ ਲੜਾਈ ਹੈ।
ਉਹ ਤੁਹਾਡੇ ਬੰਦੇ ਨੂੰ ਕਿਹਨੂੰ ਸੱਟ ਲੱਗੀ ਜਿਹੜੀ ਰਾਤ?
ਉਹ ਵਜ਼ੀਰ ਸਿੰਘ ਡਾਕਟਰ ਨੂੰ। ਉਹ ਜੀ ਫਰੀਦਕੋਟ ਐਡਮਿਟ ਨੇ। ਹਾਂਜੀ।
ਹੁਣ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ?
ਮੰਗ ਜੀ ਅਸੀਂ ਇਨਸਾਫ ਦੀ ਕਰਨੀ ਹੈ। ਬਾਕੀ ਮੈਂ ਇੰਨਾ ਵੀ ਚੜ੍ਹਦਾ ਬੰਦਾ ਨਹੀਂ ਹੈਗਾ ਤੇ ਉਹ ਕਹਿੰਦੇ ਨੇ ਵੀ ਇਹਦੇ ਮਗਰ ਤਾਂ ਕੋਈ ਬੰਦਾ ਹੈ ਕੋਈ ਨਹੀਂ, ਤੇ ਉਹ ਕਦੇ ਹੁਣ ਕਿੱਥੇ ਬੰਦੇ ਖਲੋ।
ਮਾਮਲਾ ਕੀ ਹੈ?
ਮੈਂ ਇਹਨਾਂ ਦਾ ਲੜਾਈ ਦਾ ਕੀ ਪਿੰਡ ਵੀ ਨੂਰ ਸ਼ਾਹ ਹੈ।
ਪਿੰਡ ਕਿਹੜਾ ਜੀ, ਪਿੰਡ ਵੀ ਦੱਸੋ।
ਅਸੀਂ ਮਾਵਾਂ ਧੀਆਂ ਹੈ ਤੇ ਸਾਨੂੰ ਪਤਾ ਨਹੀਂ ਵੀ ਕੀ ਇਹ ਗੱਲੋਂ ਲੜਦੇ ਨੇ, ਕੀ ਗੱਲ ਨਹੀਂ, ਵੀ ਸਾਨੂੰ ਨਹੀਂ ਇਹ ਪਤਾ ਵੀ ਖੇਤ ਲੜਾਈ ਹੋਈ, ਉਹ ਤਾਂ ਹਟ ਗਈ, ਵੀ ਇਹ ਦਾਖਲ ਹੋ ਗਏ, ਵੀ ਇਹਨਾਂ ਦਾ ਦਾਖਲ ਤਾਂ ਕੋਈ ਉਹਦੇ ਪਰਚਾ ਹੋਵੇ ਦਾ ਕੋਈ ਬਿਆਨ ਆਉਣ ਤੇ ਫੇਰ ਹੀ ਕਰਾਂਦੇ ਅਸੀਂ ਕੁਛ। ਇਹ ਹੋਏ ਗਏ ਚਲੇ ਨੇ ਹਸਪਤਾਲ, ਹਸਪਤਾਲ ਜਾ ਤੇ ਲੜਦੇ ਆਏ, ਉਹ ਤੋਂ ਠੱਲਾ ਠਲਾ ਮਾਰਾ ਨੇ ਰਫਾ, ਉਹ ਤੋਂ ਆਏ ਤਾਂ ਘਰੇ ਇੱਥੇ ਮੇਰਾ ਭਰਾ ਇਕੱਲਾ ਸੀ, ਇੱਥੇ ਪੈ ਗਏ, ਉਹਦਾ ਸਿਰ ਪਾੜ ਦਿੱਤਾ ਨੇ। ਉਹਦਾ ਸਿਰ ਪਾੜਿਆਂ ਤੇ ਇਹ ਮਗਰ ਲੱਗੇ ਤੇ ਉਹ ਭੱਜ ਗਏ ਸਾਰੇ। ਉਹ ਜ਼ਿਆਦੇ ਆਏ, ਇਹ ਥੋੜੇ ਆਏ। ਇਹ ਤੂੰ ਘਰੇ ਆਏ ਦੁਕਾਨਾਂ ਤੇ ਰਾਤ ਨੂੰ, ਰਾਤ ਪੈ ਗਈ, ਫਿਰ ਰਾਤ ਤੇ ਦੁਕਾਨਾਂ ਬੰਨ ਦਿੱਤੀਆਂ ਨੇ। ਦੁਕਾਨਾਂ ਤੇ ਇੱਥੇ ਸਮਾਨ ਵੇਖ ਲਓ, ਕਰਿਆਨੇ ਦਾ ਵੀ ਬੜਾ ਪਿਆ ਏ। ਦੁਕਾਨਦਾਰ ਡਾਕਟਰੀ ਦਾ ਵੀ ਹੈਗਾ ਏ, ਪੁੱਤਰ ਦੁਕਾਨ ਦਾ ਚਲਾਉਂਦਾ ਡਾਕਟਰੀ ਦਾ, ਉਹ ਦੂਜਾ ਕਰਿਆਨੇ ਦਾ ਇਹ ਚਲਾਉਂਦਾ ਡਾਕਟਰੀ ਦਾ। ਸਾਰਾ ਹੀ ਸਮਾਨ ਤੋੜ ਤੋੜ ਦਿੱਤਾ ਨੇ, ਪੈਸੇ ਵਗੈਰਾ ਵੀ ਪਿਆ, ਪੈਸੇ ਵੀ ਹੱਥ ਉਹਦੇ ਕੋਲ ਸੜੇ ਪਏ ਨੇ।
ਟੋਟਲ ਕਿੰਨਾ ਨੁਕਸਾਨ ਹੋ ਗਿਆ ਜੀ?
ਇਹਨਾਂ ਦਾ 2-3 ਲੱਖ ਦਾ ਤਾਂ ਹੋਵੇਗਾ। ਡਾਕਟਰੀ ਦਾ ਅੱਜ ਕੱਲ੍ਹ ਦੁਕਾਨ ਤੇ ਕਿੰਨਾ ਪਾਵੇ ਦੇ ਸਮਾਨ ਬਹੁਤ ਹੀ ਪਾ ਨਹੀਂ ਵੀ 2-3 ਲੱਖ ਦਾ ਤਾਂ ਘੱਟੋ ਘੱਟ ਨਹੀਂ ਹੈਗਾ ਪੈਸਾ ਪਾਵੀ। ਇਹਨਾਂ ਦੁਕਾਨ ਮਾਰੀ ਸੀ ਵੀ ਅਸੀਂ ਘਰੇ ਜਾਂਦੇ ਰਹੇ ਨੇ, ਮਤਾ ਸਾਡੇ ਨਾਲ ਲੜਨ, ਘਰੇ ਜਾਂਦੇ ਜਾਂਦੇ ਲੜਾਈ ਹੋ ਗਈ।
ਦੂਸਰੀ ਧਿਰ ਕੌਣ ਕੌਣ ਲੋਕ ਨੇ, ਨਾਮ ਤੁਹਾਨੂੰ ਪਤਾ ਹੋਵੇ?
ਨਾ ਪਤਾ ਹੈਗਾ, ਇੱਥੇ ਪਾਲ ਸਿੰਘ ਦੇ ਪੋਤਰੇ ਨੇ, ਪਾਲ ਸਿੰਘ ਦੇ ਪੋਤਰੇ ਨੇ, ਉਦੋਂ ਸ਼ੇਰ ਸਿੰਘ ਦੇ ਪੁੱਤਰ ਨੇ, ਪੋਤਰੇ ਨੇ, ਤੇ ਹੋਰ ਸਾਨੂੰ ਕਿਹੜੇ ਉੱਤੋਂ ਦੇ ਆਏ। ਇਹ ਕਿਹੜਾ ਮਾਛੀ ਹੈ, ਮਾਛੀ ਮਰ ਗਿਆ, ਉਹਦੇ ਪੁੱਤਰ ਨੇ, ਉਹਦੇ ਮੁੰਡੇ ਨੇ ਇੱਕ ਭਾਈ ਹਾਂ, ਉਹਦੇ ਮੁੰਡੇ ਹੈਗੇ ਸੀ, ਉਹਦੇ ਪਿਓ ਨਹੀਂ ਹੈਗਾ। ਤੇ ਹਾਂ, ਤੇ ਉਹਨਾਂ ਦੀ ਲੜਾਈ ਉਹ ਹੋ ਗਿਆ ਸੀ।
ਕੋਈ ਮੋਤਬਰ ਬੰਦਾ ਪਾ ਕੇ ਕੋਈ ਸਮਝੌਤਾ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕੋਈ ਨਹੀਂ ਅਜੇ ਕੀਤੀ ਨਹੀਂ, ਕੋਈ ਗੱਲ ਹੀ ਨਹੀਂ ਹੋਈ, ਕਰਨ ਨਹੀਂ ਦਿੱਤਾ ਨੇ ਮੌਕਾ ਵੀ ਸਾਨੂੰ ਕਿੰਨਾ ਸੱਟਾਂ ਲੱਗੀਆਂ ਨੇ ਮੇਰੇ ਭਰਾਵਾਂ ਨੂੰ, ਉਹ ਤਾਂ ਉੱਥੇ ਹੀ ਦਾਖਲ ਪਏ ਨੇ।
ਭੈਣ ਜੀ, ਕੀ ਮਾਮਲਾ ਜੀ, ਕੀ ਵਾਕਿਆ ਹੋਇਆ ਜੀ?
ਵਾਕਾ ਹੋਇਆ ਦੂਜਾ ਸ਼ਨੀਵਾਰ 7:30 ਵਜੇ ਤੇ ਕਿੱਲੇ ਵਾਟ ਹੈਗੀ ਏ ਤੇ ਘਾਹ ਵੱਢਦੇ ਪਿਆ ਏ ਤੇ ਪੰਡ ਪੱਠੇ ਦੀ ਸੱਟਣ ਆਇਆ ਏ ਤੇ ਬਸ ਪੰਜ ਚਾਰ ਜਣੇ ਗਏ ਸੀ। ਚਾਰ ਜਣੇ ਆ ਕੇ ਇਹਦੇ ਗਲ ਪੈ ਖੜਿਆ, ਕਾਪੇ ਮਾਰੇ ਨੇ ਤੇ ਮੈਂ ਦੂਰੋਂ ਵੇਖਿਆ ਤੇ ਉੱਥੋਂ ਭੱਜੀ ਆ। ਫਿਰ ਮੇਰੇ ਇਹ ਉਹਦੇ ਨਾਲ ਸੁਨੀਲ।
ਕਾਪੇ ਕਿੱਥੇ ਮਾਰੇ ਨੇ? ਕਿਹੜਾ ਪਿੰਡ ਜੀ?
ਨੂਰ ਸ਼ਾਹ। ਤੇ ਕਾਪੇ ਮਾਰੇ ਨੇ ਤੇ ਫਿਰ ਮੈਂ ਆਈ ਤਾਂ ਮੇਰੇ ਆ ਗੁੱਟ ਤੇ ਆ ਮਾਰੇ ਨੇ, ਮੇਰੇ ਗਲ ਪਰ ਮੈਂ ਛਾਤੀ ਤੇ ਚੜੇ ਫਿਰ ਬੜਾ ਹੀ ਕੁਛ ਉਹਨਾਂ ਕੀਤਾ ਹੈ ਮੇਰੇ ਨਾਲ ਤਾਂ। ਤੇ ਵਾਧੂ ਕਿੰਨਾ ਹੀ ਉਹਨਾਂ ਕੁਛ ਕੀਤੀ। ਮੇਰੇ ਘਰ ਵਾਲੇ ਦੀ ਆ ਗਲ ਦੂਜੇ ਪਾਇਆ ਨੇ ਸਾਫਾ ਵੀ ਆ ਛਾਤੀ ਤੇ ਮਾਰੇ ਨੇ। ਫਿਰ ਪੰਜ ਜਣੇ ਹੈਗੇ, ਉਹਨਾਂ ਛਡਾਇਆ ਏ ਤੇ ਗਲ 'ਚ ਰੱਸਾ ਪਾ ਕੇ, ਉਹ ਦੂਜੇ ਕੀ ਸਾਫਾ ਪਾ ਕੇ ਤੇ ਸਮਝੋ ਮਾਰੂ ਆਏ ਦੋ ਗੋਤੇ ਤੇ ਸਮਝੋ ਆ ਗਏ ਨੇ ਤੇ ਜਿੰਨਾ ਹੋਰ 2 ਮਿੰਟ ਪੜਦੇ ਮਾਰ ਦੇਵਣਾ।
ਇਹ ਗੱਲ ਹੋਈ ਹੈ ਕਿ ਮੇਰੇ ਚਾਚੇ ਦੇ ਗਲ ਪੈ ਖਲੇ ਸੀ ਚਾਰ ਮੁੰਡੇ ਤੇ ਮੈਂ ਕੰਧ ਭੱਜ ਕੇ ਗਈ ਸੀ ਤੇ ਮੇਰੇ ਪੈਰਾਂ ਰੜ ਮਾਰੀ ਨੇ। ਰੜ ਮਾਰਨੇ ਭੱਜੇ, ਭੱਜ ਕੇ ਆਏ ਸੀ ਘਰੇ ਤੇ ਘਰੇ ਆਂਦੇ ਆਂਦੇ ਇੱਟਾਂ ਚਲਾ ਦਿੱਤੀਆਂ ਨੇ। ਹਾਂਜੀ।
ਇੱਕ ਵਜ਼ੀਰ ਡਾਕਟਰ, ਇੱਕ ਰਮਨ ਹੈਗਾ। ਠੀਕ ਹੈ ਸਰ, ਬਾਕੀ ਹੈਗੇ ਨੇ ਤਿੰਨ ਚਾਰ ਅਣਪਛਾਤੇ। ਠੀਕ ਹੈ ਜੀ। ਉਹਨਾਂ ਨੇ ਮੋਟਰਸਾਈਕਲ ਨੂੰ ਅੱਗ ਲਾ ਦਿੱਤੀ ਆਪਣੇ ਨੂੰ। ਠੀਕ ਹੈ ਸਰ, ਉਹਦੇ ਸਿਰ 'ਚ ਮਾਰੀਆਂ ਕਿ ਪਤਾ ਨਹੀਂ ਕਿਵੇਂ ਮਾਰੀ, ਰਾੜਾਂ ਮਾਰੀ, ਜੋ ਮਾਰਿਆ। ਆਪਣਾ ਹੈਗਾ ਬੰਦਾ ਰੈਫਰ, ਮੈਨੂੰ ਵੀ ਸੱਟਾਂ ਮਾਰੀਆਂ। ਮੈਂ ਇੱਥੇ ਬੈਠਾ ਤੁਹਾਡੇ ਸਾਹਮਣੇ। ਬਾਕੀ ਜਿਹੜੀ ਬਣਦੀ ਕਾਰਵਾਈ, ਇਹ ਕਾਰਵਾਈ ਕੀਤੀ ਜਾਵੇ।
ਇੱਕ ਨਾ ਅਸੀਂ ਉੱਥੇ ਵੀਡੀਓ ਬਣਾ ਕੇ ਆਏ ਸੀ, ਦੁਕਾਨ ਦੀ ਕਾਫੀ ਭੰਨ ਤੋੜ ਹੋਈ ਪਈ, ਫਰਿੱਜ ਵਗੈਰਾ ਸੜੀ।
ਜਿਹੜੇ ਸਰ ਆਪਣੇ ਮੋਟਰਸਾਈਕਲ ਨੂੰ ਲੱਗੀ ਅੱਗ, ਇਹ ਰਾਮੂ ਤੇ ਉਹ ਡਾਕਟਰ ਵਜ਼ੀਰ, ਇਹਨਾਂ ਦੋਵਾਂ ਨੇ ਲਾਏ, ਪਿਓ ਪੁੱਤਰ ਨੇ।
ਰਾਜੀਨਾਮੇ ਭਰੋਸੇ ਗਏ।
ਰਾਜੀਨਾਮਾ ਨੂੰ ਗਏ ਸੀ, ਠੀਕ ਹੈ, ਜਿਵੇਂ ਮਰਜ਼ੀ ਹੋਵੇ, ਜੋ ਹੋਏਗਾ, ਮੈਂ ਉਸ ਗੱਲਾਂ ਦੇ ਆਪਾਂ ਨੂੰ ਨਹੀਂ ਹੈਗਾ। ਆਪਣੇ ਮੋਟਰਸਾਈਕਲ ਨੂੰ ਅੱਗ ਲੱਗੀ ਹੈ, ਹਰਜਾਨਾ ਭਰਨਗੇ ਤਾਂ ਠੀਕ ਹੈ, ਨਹੀਂ ਤਾਂ ਫਿਰ ਜਾਂ ਫਿਰ ਸਰਕਾਰ ਹੈਗੀ ਹੈ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਜਿਹੜੇ ਮੋਟਰਸਾਈਕਲ ਨੂੰ ਅੱਗ ਲੱਗੀ ਹੈ, ਵੀਡੀਓ ਵੀ ਹੈ, ਸਰਕਾਰੀ ਕੈਮਰੇ ਲੱਗੇ ਹੋਏ ਆ, ਇਨਸਾਫ ਸਾਨੂੰ ਮਿਲੇ, ਅਸੀਂ ਸਹੀ ਰਵਾਂਗੇ।